ਔਰ ਨਤਮਸਤਕ ਹੋਣ ਵਾਸਤੇ ਆਏ ਆ ਔਰ ਸੁਭਦ ਦੇ ਭਲੇ ਦੀ ਅਰਦਾਸ ਕਰਨ ਆਏ ਆ ਕਿਉਂਕਿ ਇਸ ਚੋਣ ਦੇ ਮੈਦਾਨ ਵਿੱਚ ਪਰਮਾਤਮਾ ਨੇ ਡਿਊਟੀ ਲਾਈ ਹੈ ਕਾਂਗਰਸ ਪਾਰਟੀ ਦੇ ਨਿਸ਼ਵਾਰ ਵੱਜੂ ਔਰ ਅੱਜ ਉਸਕਰੋਂ ਅਸ਼ੀਰਵਾਦ ਲੈ ਕੇ ਤੇ ਜਿਹੜੀ ਚੋਣ ਮੈਂ ਹੈ ਉਹਨੂੰ ਸ਼ੁਰੂ ਕਰਨਾ ਤੇ ਕਾਫੀ ਮਾਹੌਲ ਪਖਿਆ ਪਿਆ ਵਿਰੋਧੀ ਧਿਰ ਕਹਿੰਦੇ ਕਿ ਉਹ ਗੁਰਜੀਤੋਲੇ ਨੇ ਅਜੇ ਤੱਕ ਕੀਤਾ ਹੀ ਕੁਝ ਨਹੀਂ ਮੇਰੇ ਖਿਆਲ ਇਸ ਘਰ ਦੇ ਅੱਗੇ ਖੜੋ ਕੇ ਮੈਂ ਗੱਲਾਂ ਨਹੀਂ ਕਰਨਾ ਚਾਹੁੰਦਾ ਇਹ ਕਿਸੇ ਵੀ ਵੇਲੇ ਹੋਣਾ ਸੀ ਆਪਾਂ 40 50 ਦੇਣ ਇਹੀ ਗੱਲਾਂ ਕਰਨੀਆਂ ਨੇ ਤੇ ਜੋ ਕੀਤਾ ਆ ਪਰ ਤੱਕ ਨੂੰ ਪ੍ਰਮਾਣ ਵੀ ਲੋੜ ਨਹੀਂ ਦੀ ਮੇਰਾ ਖਿਆਲ ਆ ਇਸ ਘਰ ਦੇ ਅੱਗੇ ਖੜੋ ਕੇ ਨਾ ਤੇ ਮੈਂ ਝੂਠ ਮਾਰੂੰਗਾ ਤੇ ਮੇਰਾ ਖਿਆਲ ਉਹਨਾਂ ਨੂੰ ਵੀ ਸੱਚ ਤੇ ਪਹਿਰਾ ਦੇਣਾ ਚਾਹੀਦਾ ਕਿਉਂਕਿ ਸਾਨੂੰ ਸਾਰਿਆਂ ਨੂੰ ਨਾ ਖਾਸ ਕਰ ਅੰਮ੍ਰਿਤਸਰ ਨਗਰੀ ਦੇ ਜਿੰਨੇ ਵੀ ਲੋਕ ਚਾਹੇ ਕੋਈ ਇਲੈਕਸ਼ਨ ਲੜਦਾ ਆ ਜਿੱਤ ਹਰਦਾ ਕੁਝ ਵੀ ਜਿਹੜਾ ਚੱਲਦਾ ਉਹਨੂੰ ਸਾਰੇ ਲੋਕ ਫੋਲੋ ਕਰਦੇ ਤੁਸੀਂ ਪਾਰਟੀਆਂ ਦੇ ਵੱਡੇ ਲੀਡਰ ਜੇ ਸਰਮਾਉ ਲੀਡਰ ਜੇ ਤੇ ਤੁਸੀਂ ਲੋਕ ਝੂਠ ਮਾਰੋਗੇ ਤੇ ਗਾਂ ਬੱਚਿਆਂ ਨੂੰ ਆਪਾਂ ਕੀ ਦੇ ਕੇ ਜਾਵਾਂਗੇ ਸੋ ਅਸੀਂ ਕਹਿੰਦੇ ਆ ਸਾਰਥਿਕ ਰਾਜਨੀਤੀ ਹੋਣੀ ਚਾਹੀਦੀ ਐ ਇਸ ਧਰਤੀ ਦੇ ਜਿਹੜਾ ਜਿਹੜਾ ਇਹ ਸੰਦੇਸ਼ ਹੈ ਇਸ ਗੁਰੂ ਘਰ ਦਾ ਨਿਉ ਕਿ ਹੁਣ ਪੌੜੀਆਂ ਉਤਰ ਕੇ ਅਸੀਂ ਥੱਲੇ ਜਾਣਾ ਐ ਸਤ ਮੀਆਂ ਮੀਰ ਜੀ ਨੇ ਨੀ ਰੱਖੀ ਐ ਔਰ ਵਿਸ਼ਾਲ ਸਰੋਵਰ ਐ ਔਰ ਇੱਥੇ ਬਾਣੀ ਦਾ ਪ੍ਰਵਾਹਣ ਜਿੱਦਾ ਔਰ ਚਾਰ ਦਰਵਾਜ਼ੇ ਨੇ ਇਹਦਾ ਇੱਕ ਸੰਦੇਸ਼ ਹੈ ਮੈਂ ਕਹੂੰਗਾ ਸਾਰਿਆਂ ਨੂੰ ਕਿ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰਥਕ ਰਾਜਨੀਤੀ ਕਰੀਏ ਔਰ ਲੋਕਾਂ ਨੇ ਜਿਹੜਾ ਵਾਅਦਾ ਦਾਣ ਕਰਨਾ ਇਹ ਲੋਕਾਂ ਤੇ ਡਿਪੈਂਡ ਹੈ ਆਪਣੇ ਅੱਛੇ-ਚੇ ਕੰਮ ਤੁਸੀਂ ਹੀ ਦੱਸੋ ਅਸੀਂ ਲੋਕ ਵੀ ਦੱਸਾਂਗੇ ਅਸੀਂ ਕਿਵੇਂ ਅੱਛਾ ਕਰਨਾ ਤੁਸੀਂ ਕਿਵੇਂ ਹੱਸਣਾ ਮੈਂ ਮੇਰਾ ਤਾਂ ਕਿਆ ਲਿਆ ਇਹ ਰਾਜਨੀਤੀ ਜਿਹੜੀ ਆ ਇਹ ਅਸੀਂ ਬਾਕੀ ਰਾਜਨੀਤਿਕ ਬੰਦਿਆਂ ਨੂੰ ਵੀ ਪੁੱਛਿਛ ਕਰਾਂਗੇ ਤੋ ਸੇਧ ਲੈਣ ਮਰਸਾਰ ਦੇ ਲੀਡਰਾਂ ਦੇ ਜੀ ਲਗਾਤਾਰ ਪਿਛੀ ਵਾਰ ਚਿੰਤਾ ਕਰ ਰਹੇ ਆ ਇਹ ਪਰਮਾਤਮਾ ਦਾ ਕੋਈ ਬੇਅੰਤ ਨੇ ਔਰ ਇਹਨਾਂ ਦੇ ਜਿਹੜੇ ਇਸ ਘਰ ਤੋਂ ਕੋਈ ਕਉ ਮੀ ਫੈਸ਼ੀ ਕਦੀ ਰਹੀ ਨਹੀਂ ਔਰ ਮੈਂ ਤੇ ਸ਼ੁਕਰਾਨਾ ਦੀ ਕੋਟਨ ਕੋਟ ਜਿੰਨਾ ਵੀ ਕਰ ਸਕੀ ਉਹਨਾ ਹੀ ਕਰ